ਜਿਹੜੀ ਇੱਥੇ ਹੁੰਦੀ ਸੀਗੀ ਫਾਈਟ ਫਾਈਟ ਦੇਖੋ ਬਿੱਟੂ ਦੁਗਾਲ ਵੀ ਬਹੁਤ ਵਧੀਆ ਉੱਠਿਆ ਸੀਗਾ, ਨਵਾਂ ਨਵਾਂ ਉਹ ਉੱਠਿਆ ਸੀ, ਉਹ ਵੀ ਉਹਦੀ ਉਹ ਕਾਰਾਗਰੀ ਜਾਫੀ ਸੀ ਬਹੁਤ, ਕਦੀ ਉੱਤੋਂ ਕਦੀ ਥੱਲੋਂ ਕਦੀ ਪੱਟਾਂ ਨੂੰ ਕਦੀ ਕਿਤੇ।
ਹਾਂਜੀ। ਬਿਲਕੁਲ ਜੀ।
ਮੈਂ ਉਹਨੂੰ ਵਧੀਆ, ਮੇਰੀ ਨਿਗਾਹ ਦੇ ਵਿੱਚ ਬਹੁਤ ਤਗੜਾ ਸਾਡਾ ਯਾਰ ਆ ਅਤੇ ਬੜਾ ਵਧੀਆ ਉਹ ਮੈਚ ਖੇਡਿਆ ਆ।
ਹੂੰ।
ਉਹ ਇੱਥੇ ਫਾਈਟ, ਕਿਉਂਕਿ ਉਹ ਮਾਲਵੇ 'ਚੋਂ ਆਉਂਦੇ ਹੁੰਦੇ ਸੀਗੇ, ਗੁਰਲਾਲ ਭਾਜੀ ਐਮ ਐਲ ਏ ਸਾਹਿਬ ਹੁਣ ਬਣੇ ਆ ਆਪਣੇ, ਅਤੇ ਉਹਨਾਂ ਉਹਨਾਂ ਨਾਲ ਉਹਨਾਂ ਦੀ ਟੀਮ ਹੁੰਦੀ ਸੀ, ਬਿੱਟੂ ਉਹਨਾਂ ਦਾ ਜਾਫੀ ਸੀਗਾ, ਫੰਤ ਮਟੋਲੇ ਵਾਲਾ ਅਤੇ ਹੋਰ ਵੀ ਗੀ ਗੀਤੀ ਹੁਣੀ ਸੀਗੇ ਬੜੇ, ਤੇ ਵਿੱਕੀ ਅਤੇ ਗੁਲਜ਼ਾਰੀ ਮੋਨਕ ਵਾਲਾ, ਇਹ ਸਾਰੇ ਇਕੱਠੇ ਉੱਧਰੋਂ ਆਉਂਦੇ, ਗੱਬਰ ਮੌਲੀ ਵਾਲਾ, ਇਹ ਸਾਰੇ ਉੱਧਰੋਂ ਆਉਂਦੇ ਹੁੰਦੇ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ। ਵਿੱਕੀ ਗਨੌਰ, ਹਾਂਜੀ। ਹਾਂਜੀ। ਹਾਂਜੀ, ਮੌਲੀ ਵਾਲਾ ਜੀ।
ਇਹ ਸਾਡੇ ਯਾਰ ਆ ਪੁਰਾਣੇ ਬੜੇ, ਗੁਲਜ਼ਾਰੀ ਨਾਲ ਗੱਲ ਹੁੰਦੀ ਰਹਿੰਦੀ, ਗੁਰਲਾਲ ਭਾਈ ਨਾਲ ਹੁੰਦੀ ਰਹਿੰਦੀ।
ਜੀ। ਹਾਂਜੀ ਹਾਂਜੀ ਹਾਂਜੀ। ਤੇ ਆਪਾਂ ਗੱਲ ਪਹਿਲਾਂ ਵੀ ਕੀਤੀ, ਚਲੋ ਹੁਣ ਗੱਲ ਚੱਲ ਪਈ ਹੈ ਬਿੱਟੂ ਦੇ ਨਾਲ ਜੁੜੀ ਹੋਈ ਕੋਈ ਇਦਾਂ ਦੀ ਯਾਦ, ਕਿਉਂਕਿ ਇੱਕ ਨਿੱਘੇ ਜਿਹੇ ਸੁਭਾਅ ਦੇ ਬੰਦੇ ਸੀ ਉਹ ਨਾ ਜੀ। ਤੁਸੀਂ ਤਾਂ ਉਹਨਾਂ ਦੇ ਨਾਲ ਉਹਦੇ ਨਾਲ ਵੀ ਖੇਡੇ ਹੋ, ਉਹਦੇ ਉਲਟ ਵੀ ਖੇਡੇ ਹੋ, ਤੇ ਉਹ ਤੋਂ ਬਿਨਾਂ ਜਿਹੜਾ ਗਰਾਊਂਡ ਦੇ ਬੈਕ ਦੀ ਆਪਾਂ ਗੱਲ ਕਰ ਲਈਏ, ਗਰਾਊਂਡ ਤੋਂ ਬਿਨਾਂ ਜੀ ਕਿੱਦਾਂ ਦਾ ਸੁਭਾਅ ਸੀ, ਕਿਵੇਂ ਵਿਚਰਦੇ ਸੀ?
ਬਿ ਜੀ। ਗਰਾਊਂਡ ਤੋਂ ਬਿਨਾਂ ਬੜਾ ਵਧੀਆ ਸੀਗਾ ਜੀ, ਬੜਾ ਵਧੀਆ ਹੱਸਦਾ ਖੇਡਦਾ ਸੀ, ਇਕੱਠੇ ਹੱਸਦੇ ਖੇਡਦੇ ਰਹਿਣਾ। ਗੋਗੋ ਹੀ ਨਾਲ ਰੁੜਕੀ ਵਾਲਾ, ਉਹ ਪੱਕੀ ਯਾਰੀ ਬਿੱਟੂ ਦੀ ਬਹੁਤ ਵਧੀਆ ਯਾਰੀ ਸੀ।
ਰੁੜਕੀ। ਹਾਂਜੀ ਹਾਂਜੀ। ਪੱਕੀ ਯਾਰੀ, ਬਿਲਕੁਲ ਜੀ, ਬਿਲਕੁਲ। ਹਾਂਜੀ
ਇੱਕ ਇਹਨਾਂ ਦੇ ਨਾਲ ਸਨੋਵਰ ਇਹਨਾਂ ਦੇ ਉੱਥੇ ਮੈਂ ਕਿਹਾ ਡੈਥ ਹੋ ਗਈ ਸੀ ਉਦੋਂ ਵੀ।
ਹਾਂਜੀ ਹਾਂਜੀ, ਪਿੰਡ ਦਾ ਸੀ ਮੁੰਡਾ। ਹਾਂਜੀ
ਅਤੇ ਇਹ ਬਿੱਟੂ ਨਾਲ ਗਰਾਊਂਡ ਤੋਂ ਬਾਅਦ ਦੀਆਂ ਤੇ ਉਹ ਫਿਰ ਸਾਡੀ ਯਾਰੀ ਵੱਖਰੀ ਸੀਗੀ।
ਹਾਂਜੀ।
ਜਿੱਦਾਂ ਹੁਣ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ, ਦੋ ਹਜ਼ਾਰ ਪੰਜ ਤੋਂ ਲੈ ਕੇ ਅਸੀਂ ਇਕੱਠੇ ਸੀਗੇ।
ਹੂੰ
ਉਹ ਦੋ ਹਜ਼ਾਰ ਪੰਜ ਦੇ ਵਿੱਚ ਯੰਗ ਕਲੱਬ ਵੱਲੋਂ ਜਦੋਂ ਅਸੀਂ ਉੱਥੇ ਗਏ ਹਾਂ ਅਤੇ ਉੱਥੇ ਬਿੱਟੂ ਵੀ ਦਨਾਲੀ, ਮੈਂ ਅਤੇ ਬਿੱਟੂ, ਦਨਾਲੀ ਨਾਲ ਵੀ ਬਹੁਤ ਯਾਰੀ ਸੀ।
ਹੂੰ। ਹਾਂਜੀ।
ਅਤੇ ਬਿੱਟੂ ਨਾਲ ਸਾਡਾ ਇੱਦਾਂ ਸੀਗਾ ਵੀ ਬਿੱਟੂ ਬਾਹਰ ਗਰਾਊਂਡ ਦੇ ਵਿੱਚ, ਗਰਾਊਂਡ ਤੱਕ ਸੀਗਾ ਅਤੇ ਬਾਹਰ ਜਿੱਦਾਂ ਯਾਰੀ ਸਾਡੀ ਆ, ਇਕੱਠੇ ਜਾਣਾ, ਖਾਣਾ, ਘੁੰਮਣਾ, ਬਹਿਣਾ।
ਹੂੰ।
ਭਾਈ ਨੇ ਜਿੱਦਾਂ ਮੱਖਣ ਕੇ ਐਸ ਮੱਖਣ ਨੇ ਸਾਨੂੰ ਲੈ ਜਾਣਾ ਕਰਨਾ ਵੀ ਆ ਜਾਓ ਤੁਹਾਨੂੰ ਖਿਲਾ ਕੇ ਲਿਆਉਂਦੇ ਹਾਂ, ਪਿਲਾ ਕੇ ਲਿਆਉਂਦੇ ਹਾਂ।
ਹਾਂਜੀ।
ਇਹਨਾਂ ਨੇ ਸਾਨੂੰ ਲੈ ਜਾਣਾ ਅਤੇ ਬਿੱਟੂ ਨੇ ਗੱਲਾਂ ਸੁਣਾਉਣੀਆਂ, ਹਾਸਾ ਬਹੁਤ ਪਾਉਂਦਾ ਹੁੰਦਾ ਸੀ ਬਿੱਟੂ।
ਹਾਂਜੀ ਹਾਂਜੀ।
ਬਾਹਰ ਬਹਿ ਜਾਣਾ ਕਰਨਾ, ਕਈ ਵਾਰੀ ਸ਼ੋਲ ਕਰਨਾ, ਕੁਲਜੀਤੇ ਨੇ ਵੀ ਆ ਜਾਣਾ ਉੱਥੇ ਸਾਡੇ ਕੋਲ।
ਹਾਂਜੀ ਹਾਂਜੀ। ਹਾਂਜੀ
ਅਤੇ ਇਹਨਾਂ ਨੇ ਬਿੱਟੂ ਦੁਗਾਲ ਜਿਹੜਾ ਸੀ ਨਾ, ਸੁਭਾਅ ਦਾ ਬੜਾ ਨਿੱਘਾ ਬੰਦਾ ਸੀਗਾ, ਯਾਰੀ ਦੋਸਤੀ ਰੱਖਦਾ ਸੀਗਾ, ਸਮਝਦਾਰ ਸੀ, ਸੂਝਵਾਨ ਸੀਗਾ, ਬਹੁਤ ਹੰਢਿਆ ਵਰਤਿਆ ਸੀਗਾ ਅਤੇ ਗੱਲ ਵੀ ਨਾਪ ਤੋਲ ਕੇ ਕਰਦਾ ਹੁੰਦਾ ਸੀਗਾ ਅਤੇ ਹਾਸਾ ਮਖੌਲ ਵੀ ਬਹੁਤ ਸੀ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ
ਮੈਨੂੰ ਵੀ ਮੈਨੂੰ ਬੜਾ ਚ ਮੈਨੂੰ ਛੇੜਦਾ ਹੁੰਦਾ ਸੀ ਉਹ, ਝੋਕਲੇ ਝੋਕਲੇ ਪਤਾ ਨਹੀਂ ਕਿੱਦਾਂ ਗੱਲਾਂ ਕਰਦਾ ਹੁੰਦਾ ਸੀ, ਇੱਦਾਂ ਕਰਕੇ ਛੇੜਦੇ ਹੁੰਦੇ ਸੀ ਕਾਫੀ ਉੱਥੇ। ਇੱਕ ਦੂਜੇ ਨਾਲ ਅਸੀਂ ਹਾਸਾ ਮਜ਼ਾਕ ਕਰਦੇ ਰਹਿਣਾ।
ਹਾਂਜੀ। ਹੂੰ।
ਸਾਡੀ ਲਾਈਫ ਵਧੀਆ ਲੰਘੀ ਹੈ ਜੀ ਸਾਡੀ ਬਿੱਟੂ ਨਾਲ, ਬੜੇ ਵਧੀਆ ਅਸੀਂ ਇਕੱਠੇ ਰਹੇ ਹਾਂ ਦੋ ਹਜ਼ਾਰ ਦਸ ਤੱਕ।
ਹਾਂਜੀ ਹਾਂਜੀ। ਹਾਂਜੀ
ਫਿਰ ਦੋ ਹਜ਼ਾਰ ਦਸ ਤੋਂ ਬਾਅਦ ਇੱਦਾਂ ਫਿਰ ਇੱਥੇ ਜਦੋਂ ਆਇਆ ਮੈਂ ਇੰਗਲੈਂਡ ਤੋਂ ਆਇਆ ਗਿਆਰਾਂ 'ਚ, ਮੇਰੇ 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 ਗੋਡੇ ਸੱਟ ਲੱਗ ਗਈ ਸੀ ਕਾਫੀ।
ਹਾਂਜੀ। ਹੂੰ।
ਅਤੇ ਜਿਹੜਾ ਵਰਲਡ ਕੱਪ ਦੇ ਵਿੱਚ ਮੇਰੀ ਮੈਨੂੰ ਬਿੱਟੂ ਦੇ ਨਾ ਗੋਡੇ 'ਤੇ ਸੱਟ ਲੱਗ ਜਾਂਦੀ ਹੁੰਦੀ ਸੀ, ਲੱਗੀ ਹੋਈ ਸੀ ਪਹਿਲਾਂ, ਅਤੇ ਉਹ ਬੰਨ੍ਹ ਬੁੰਨ ਕੇ ਖੇਡਦਾ ਹੁੰਦਾ ਸੀ।
ਹਾਂਜੀ।
ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ ਯਾਰ ਮੇਰੇ ਤੋਂ ਟਰਾਇਲ ਨਹੀਂ ਦੇ ਹੋਣੇ। ਮੈਂ ਕਿਹਾ ਯਾਰ ਮੇਰਾ ਗੋਡਾ ਦੁਖਦਾ ਬਹੁਤ ਆ, ਡਲਕ ਜੀ ਮਾਰਦਾ, ਕਿਉਂਕਿ ਮੇਰੇ ਸੱਟ ਨਹੀਂ ਸੀ ਲੱਗੀ ਕਦੀ ਗੋਡੇ ਵਾਲੀ ਅਤੇ ਮੈਨੂੰ ਪਤਾ ਨਹੀਂ ਸੀ ਇਸ ਚੀਜ਼ ਬਾਰੇ, ਨੌਲੇਜ ਨਹੀਂ ਸੀਗੀ।
ਹੂੰ। ਹਾਂਜੀ ਹਾਂਜੀ। ਹਾਂਜੀ।
ਅਤੇ ਜਦੋਂ ਬਿੱਟੂ ਕਹਿੰਦਾ ਆ ਜਾ ਮੈਂ ਤੈਨੂੰ ਖਿਡਾਊਂਗਾ, ਤੂੰ ਟਰਾਇਲ ਦਊਂਗਾ ਪੱਕਾ।
ਹੂੰ। ਜੀ।
ਉਹਨੇ ਪਤਾ ਨਹੀਂ ਕਿਸ ਤਰੀਕੇ ਨਾਲ ਮੇਰਾ ਨਾ ਗੋਡਾ ਬੰਨ੍ਹਿਆ, ਗਰਮ ਪੱਟੀ ਦੇ ਨਾਲ ਨਾ ਕਰਕੇ ਇਦਾਂ ਉੱਤੋਂ ਥੱਲੇ ਦੀ ਗੋਡਾ ਨੰਗਾ ਨੰਗੂ ਕੇ ਮੈਨੂੰ ਕਰਕੇ ਮੈਨੂੰ ਕਹਿੰਦਾ ਤੁਰ ਕੇ ਦਿਖਾ।
ਹੂੰ। ਹੂੰ
ਮੈਂ ਪੌੜੀਆਂ ਤੇ ਬੈਠਾ ਸੀ ਤੇ ਮੈਂ ਜਦੋਂ ਤੁਰਿਆ ਨਾ ਤੇ ਉਹ ਮੇਰਾ ਗੋਡਾ ਬੜਾ ਵਧੀਆ, ਮੇਰਾ ਦਰਦ ਨਹੀਂ ਕੀਤਾ।
ਜੀ। ਹਾਂਜੀ।
ਤੇ ਉਹ ਮੈਂ ਜਦੋਂ ਮਾੜਾ ਹੋਇਆ ਨੱਠ ਕੇ ਦੇਖਿਆ ਤੇ ਮੇਰਾ ਗੋਡਾ ਸਹੀ ਰਿਹਾ, ਤੇ ਬੜਾ ਘੁੱਟ ਕੇ ਬੰਨਿਆ ਸੀ ਮੇਰਾ ਗੋਡਾ।
ਹੂੰ
ਐਕਚੁਅਲੀ ਮੈਂ ਟਰਾਇਲ ਦੇਣ ਵਾਲਾ ਬਿੱਟੂ ਦੁਗਾਲ ਹੀ ਆ ਜੀ।
ਜੀ। ਖੇਡੇ ਕੱਪ 'ਚ?
ਹਾਂਜੀ, ਉਹ ਵੀ ਉਹ ਵੀ ਖੇਡਿਆ ਸੀ, ਮੈਂ ਵੀ ਗਿਆਰਾਂ 'ਚ ਖੇਡਿਆ, ਗਿਆਰਾਂ ਤੇ ਬਾਰਾਂ 'ਚ।
ਹਾਂਜੀ ਹਾਂਜੀ
ਫਿਰ ਜਦੋਂ ਉਹਨੂੰ ਗੋਡਾ ਬੰਨਿਆ, ਕਿਉਂਕਿ ਖੇਡਣਾ ਔਖਾ ਨਹੀਂਗਾ, ਟਰਾਇਲ ਦੇਣੇ ਬਹੁਤ ਔਖੇ ਆ।
ਹਾਂਜੀ
ਜਿਹੜੇ ਵਰਲਡ ਕੱਪ ਦੇ ਟਰਾਇਲ ਨੇ ਨਾ ਜੀ, ਉਹ ਸੂਈ ਦੇ ਨੱਕੇ ਵਿੱਚ ਦੀ ਕੱਢਦੇ ਆ, ਕਿਉਂਕਿ ਉੱਥੇ ਨਹੀਂ ਕੋਈ ਵੀ ਗੱਲਬਾਤ ਹੁੰਦੀ ਕੋਈ, ਕਿਉਂਕਿ ਪਬਲਿਕ ਦੇ ਸਾਹਮਣੇ ਦੇਖਣਾ ਹੈ, ਪਬਲਿਕ ਨੇ ਸਾਰੇ।
ਬਿਲਕੁਲ ਜੀ ਜੀ ਹੂੰ ਬਿਲਕੁਲ ਜੀ। ਇਹ ਦੋ ਹਜ਼ਾਰ ਗਿਆਰਾਂ ਦਾ ਵਰਲਡ ਕੱਪ ਜਿਹੜਾ ਖੇਡਿਆ ਤੁਸੀਂ, ਉਹ ਬਿੱਟੂ ਕਰਕੇ ਖੇਡਿਆ ਜੀ?
ਜੀ ਬਿੱਟੂ ਕਰਕੇ ਖੇਡਿਆ ਜੀ ਮੈਂ, ਬਿੱਟੂ ਕਰਕੇ। ਬਿੱਟੂ ਨੇ ਕਿਉਂਕਿ ਮੈਨੂੰ ਖਿਡਾਇਆ ਹੀ ਉਹਨੇ, ਕਿਉਂਕਿ ਮੇਰਾ ਗੋਡਾ ਬਹੁਤ ਸੀਗਾ, ਦੁਖਦਾ ਬਹੁਤ ਸੀ।
ਹੂੰ
ਇੰਗਲੈਂਡ ਇੰਗਲੈਂਡ ਵਾਲੇ ਕਹਿੰਦੇ ਘਰੇ ਇਹ ਉੱਦਾਂ ਹੀ ਮਾਰੀ ਜਾਂਦਾ, ਪਰ ਉਹ ਉਹਨਾਂ ਖੇਡਣ ਦਾ ਮੇਰਾ ਬਿੱਟੂ ਬਿੱਟੂ ਮੈਨੂੰ ਖਿਡਾ ਗਿਆ ਉਸ ਵਕਤ।
ਜੀ ਜੀ।